ਕੱਲ ਰਾਤ ਕਹਿੰਦਾ ਜੀ ਮੇਰੇ ਵਹਿਸ਼ਣੂ ਕਹਿੰਦਾ ਕਿ ਬੋਆ ਮੇਰੀ ਪੋਟੀ ਵਾਲੇ ਜਗ੍ਹਾ ਦਰਦ ਹੋ ਰਿਹਾ ਤਾਂ ਜਦੋਂ ਉਹਨਾਂ ਨੇ ਚੈੱਕ ਕਰਿਆ ਬੋਆ ਨਾਲ ਪਿੱਛੇ ਸੁਰਾ ਖੁੱਲਾ ਸੀ ਜੀ ਸਿਰੇ ਨਥਿੰਗ ਹੋਮ ਜਾ ਕਰ ਰਿਹਾ ਛੋਟੇ ਡਾਕਟਰ ਉਹ ਕਹਿੰਦੇ ਜੀ ਇਹਨਾਂਨ ਗਲਤ ਹੋਇਆ ਹੋਇਆ ਹੈ ਹਸਪਤਾਲ ਚੈੱਕ ਰੋ ਜਾ ਕੇ ਤੇ ਉਹਨੇ ਕੱਲ ਕੰਪਲੀਟ ਕੀਤੀ ਮੇਰੇ ਪੇਟ ਚੋਂ ਤੇ ਬੈਕ ਚੋਂ ਦਰਦ ਹੋ ਰਿਹਾ ਹੈ ਇਸ ਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਉੱਥੇ ਲੈ ਕੇ ਗਏ ਦੇ ਜਾਂਤ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਡਾਕਟਰ ਨੇ ਕਹਿੰਨ ਇਹਨੂੰ ਰਜਿੰਦਰ ਹਸਪਤਾਲ ਲਿਜੋ ਅਸਨ ਉਹ ਰਜਿੰਦਰ ਹਸਪਤਾਲ ਲਿਆਏ ਉਰੇ ਡਾਕਟਰ ਨੇ ਚੈੱਕ ਅਪ ਕੀਤਾ ਤੇ ਫੇਰ ਵੀ ਇਹਦੇ ਨਾਲ ਕੋਈ ਸ਼ਰੀਰਕ ਸੋਸ਼ਣ ਹੋਇਆ ਸੀ ਦੋ ਲੜਕੀਆਂ ਲੜਕੀਆਂ ਹੋਰ ਆ ਜਿਹੜੇ ਨਾਲ ਫੜਦੀਆਂ ਈ ਉਹਨਾਂ ਨਾਲ ਵੀ ਕਰਿਆ ਕਹਿੰਦੇ ਜੀ ਤਨੇ ਦੱਸਿਆ ਕਿ ਸਕੂਲ 'ਚ ਇੱਕ ਅੰਕਲ ਸੀ ਜਿਹੜੇ ਉਹਨੂੰ ਚਾਰਟ ਤੇ ਲੈ ਗਏ ਸੀ ਕਮਰਜੀ ਜੀ ਉਥੇ ਚਾਕਲੇਟ ਦਾ ਉਹਦੇ ਆਈ ਪਰ ਉਹ ਗਲਤ ਕੰਮ ਕਰ ਰਹੀ ਐ ਐਲकेजी ਕਲਾਸ ਦਾ ਬੱਚਾ ਹੀ 5 ਸਾਲ ਦਾ ਹੀ ਬੱਚੇ ਨੇ ਪੇਟ ਚ ਦਰਦ ਦੀ ਸ਼ਿਕਾਇਤ ਕੀਤੀ ਸੀ ਫਿਰ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਤੇ ਅੱਜ ਸਵੇਰ ਵਿੱਚ ਤਫ਼ਤੀਸ਼ ਕਰਨ ਤੇ ਸਕੂਲ ਚ ਆਏ ਆ ਬੱਚੇ ਨੇ ਕਹਿवलं ਸਕੂਲ ਦੇ ਗਾਟ ਨੇ ਮੇਰੇ ਨਾਲ ਬਤਸਾਦੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਤੇ ਫਿਜ਼ੀਕਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਨਾਮ ਕੋਲਦੀ ਹੈ ਜਿੱਥੇ ਕਿ ਉਹ ਪੌਸਿਟੀ ਕਰਨ ਰਜਿੰਦਰਾ ਜੀ ਦਾ ਆਚਾਰ ਹੈ ਤੇ 2-4 ਦਿਨਾਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ ਦੀ ਦਰਦ ਰਹਾ ਦਰਦ ਹੋ ਰਿਹਾ ਤਾਂ ਕੱਲ ਰਾਤ ਕਹਿੰਦਾ ਜੀ ਮੇਰੇ ਉਸ ਨੂੰ ਕਹਿੰਦਾ ਕਿ ਬੁਆ ਮਰੀ ਪੋਟੀ ਵਾਲੇ ਜਗਾ ਦਰਦ ਹੋ ਰਿਹਾ ਤਾਂ ਜਦੋਂ ਉਹਨਾਂ ਨੇ ਚੈੱਕ ਕਰਿਆ ਉਹਨਾਂ ਨੇ ਪਿੱਛੇ ਸੁਰਾਖ ਖੁੱਲਾ ਸੀ ਜੀ ਸਿਰੇ ਨਰਸਿੰਗ ਹੌਮ ਜਾ ਕੇ ਰਿਹਾ ਛੋਟੇ ਡਾਕਟਰ ਉਹ ਕਹਿੰਦੇ ਜੀ ਇਹਨਾਂ ਗਲਤ ਹੋਇਆ ਹੈ ਹਸਪਤਾਲ ਜਾ ਕੇ ਆਉ ਜਾ ਕੇ ਇਹ ਟੌਰੇ ਆ ਕੇ ਟੈਸਟ ਕਰਾਇਆ ਪੁਸ਼ਟੀ ਕਰਾਈ ਪੁਸ਼ਟੀ ਉਹ ਥੋੜਾ ਆ ਗਿਆ ਜੀ ਇਹ ਇੱਥੇ ਰਜਿੰਦਰ ਦਾ ਦਾਖਲ ਕਰਾਇਆ ਹਾ ਰਜਿੰਦਰ ਦਾ ਦਾਖਲ ਆਈ ਬੱਚੇ ਦਾ ਕੋਈ ਤੁਹਾਡੀ ਗੱਲਬਾਤ ਹੋਈ ਕੀ ਕਿਹਾ ਬੱਚੇ ਨੇ ਬੱਚੇ ਬੱਚੇ ਨੇ ਦੱਸਿਆ ਕਿ ਸਕੂਲ 'ਚ ਇੱਕ ਅੰਕਲ ਸੀ ਜਿਹੜੇ ਉਹਨੂੰ ਚਾਰਟ ਤੇ ਲੈ ਗਏ ਸੀ ਕਮਰਜੀ ਜੀ ਉੱਥੇ ਚਾਕਲੇਟ ਦਾ ਉਹਦੇ ਆਈ ਪਰ ਉਹ ਅੰਕਲ ਕੰਮ ਕਰੇ ਜੀ ਕਿਹੜੇ ਸਕੂਲ 'ਚ ਪੜਦਾ ਅਰਵਿੰਦੋ ਸਕੂਲ ਜੀ ਇਹ ਕਿੱਥੇ ਉੱਥੇ ਕੋਈ ਜਿਸ ਬੰਦੇ ਦਾ ਨਾਮ ਲੈ ਰਿਹਾ ਉਹ ਕੀ ਕੰਮ ਕਰਦਾ ਪਤਾ ਹੈ ਕੋਈ ਜਾਣਕਾਰੀ ਨਹੀਂ ਪਤਾ ਨਹੀਂ ਨਾਮ ਹੀ ਬਤਾਇਆ ਕਿ ਕੌਣ ਸੀ ਅੰਦਰ ਲਾਈ ਇਹ ਕਿੰਨੇ ਕਲਾਸ ਦਾ ਬੱਚਾ ਕਿੰਨੀ ਉਮਰ ਹੈ ਜੀ ਐਲ ਕੇ ਜੀ ਕਲਾਸ ਦਾ ਬੱਚਾ ਹੀ 5 ਸਾਲ ਦਾ ਜੀ ਅੱਛਾ ਹੋਰ ਬੱਚੇ ਨੇ ਕੀ ਦੱਸਿਆ ਜੀ ਹਾਂ ਜੀ ਹੋਰ ਕੀ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਨੇ ਕੋਈ ਬੱਚੇ ਸ਼ਿਕਾਰ ਹੋਏ ਨੇ ਇਸ ਜਗ੍ਹਾ ਦੋ ਕੁੜੀਆਂ ਦੱਸ ਰਹੀ ਜੀ ਕਿਵੇਂ ਦੱਸੋ ਇਹ ਗੱਲ ਨਾ ਕੀ ਦੱਸਿਆ ਬੱਚੇ ਨੇ ਬੱਚੇ ਨੇ ਕੀ ਦੱਸਿਆ ਤੁਹਾਨੂੰ ਪੁੱਛਾ ਉਹ ਕਹਿੰਦੇ ਦੋ ਦੋ ਲੜਕੀਆਂ ਲੜਕੀਆਂ ਹੋ ਰਹੇ ਜਿਹੜੇ ਨਾਲ ਫੜਦੀਆਂ ਉਹਨਾਂ ਨਾਲ ਵੀ ਕਹਿੰਦਾ ਕਹਿੰਦੇ ਜੀ ਅੱਛਾ ਹਾਂ ਜੀ ਇਹ ਉਹ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਕਿੰਨੀ ਗਿਆ ਉਹ ਕਹਿੰਦੇ ਸ਼ਗਲ ਤੋਂ ਵਛਾਲ ਲਾਂਗਾ ਜੀ ਤੇ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਸਕੂਲ ਦੇ ਵੀ ਸੰਪਰਕ ਕੀਤਾ ਹੈ ਕੀ ਕੀਤਾ ਹਾਲੇ ਸਕੂਲ ਤੇ ਸੰਪਰਕ ਨਹੀਂ ਕੀਤਾ ਜੀ ਹਾਂ ਕੋਈ ਕੰਪੁਲਿਸ ਕੰਪਲੇਂਟ ਵਗੈਰਾ ਹਾਲੇ ਤੱਕ ਹਾਂ ਜੀ ਹਾਂ ਜੀ ਕੋਈ ਆਈਪੀ ਪੁਲਿਸ ਉੱਥੇ ਹੁੰਦਾ ਹਾਲੇ ਨਹੀਂ ਜੀ ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਨਾ ਯੋ ਇਹ ਨਹੀਂ ਸਹੀ ਕਿ ਕਿਆ ਕਿੰਨੇ ਟਾਈਮ ਤੋਂ ਹੋ ਰਹੀ ਅੱਛਾ ਪੂਰ ਪ੍ਰੰਧ ਘਰ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ ਹਲੇ ਹਲੇ ਨਾ ਆਈ ਪਹਿਲਾਂ ਦੋਰੀ ਚੱਕਰ ਆਈ ਆਗੇ ਅੱਛਾ ਅੱਜ ਵੀ ਤਾਂ ਲੱਗਿਆ ਤੁਹਾਨੂੰ ਹਾਂ ਜੀ ਕੱਟਨਾ ਕਿੰਨੀ ਦਿਨ ਪਹਿਲੀ ਹੈ ਕੱਲ ਦੀ ਹੈ ਜੀ ਕੱਲ ਦੀ ਹੈ ਜੀ ਕੱਲ ਦੀ ਹੈ ਹਾਂ ਜੀ ਕੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ ਆਪਾਂ ਅਸੀਂ ਇਹ ਮੰਗਦੇ ਹਾਂ ਸਾਹਿਬ ਜੀ ਕਿ ਅੱਗੇ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਇਹ ਜੀ ਜੀ ਮੈਂ ਤੁਹਾਡਾ ਮੇਰਾ ਨਾਮ ਗੁਰਿੰਦਰ ਸਿੰਘ ਆਜੀ ਸਾਫੀ ਪਾਰਟੀ ਤੋਂ ਅਰਵਿੰਦ ਜੀ ਕੀ ਹੋਇਆ ਇਹਨਾਂ ਦੇ ਬੱਚੇ ਦੇ ਨਾਲ ਇਹ ਮੇਰੇ ਜਾਣਕਾਰ ਨੇ ਇਹਨਾਂ ਦਾ ਬੇਟਾ ਇਹ ਉਹਦਾ ਤਾਇਆ ਜੀ ਨੇ ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ ਜਿਹੜਾ ਬੱਸ ਸੈਂਡ ਲੱਗਿਆ ਜੀ ਹਾਂ ਤੇ ਉਹਨੇ ਕੱਲ ਕੰਪਲੀਟ ਕੀਤੀ ਮੇਰੇ ਪੇਟ 'ਚ ਹੋਰ ਬੈਕ 'ਚ ਦਰਦ ਹੋ ਰਿਹਾ ਹੈ ਜੋ ਇਹਨਾਂ ਨੇ ਸਾਰੀ ਰਾਤ ਕਿਵੇਂ ਕਰਕੇ ਕੱਟ ਲਈ ਇਸ ਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਉੱਥੇ ਲੈ ਕੇ ਗਏ ਲਿਜਾਨ ਤੋਂ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਡਾਕਟਰ ਨੇ ਕਹਿੰਨਾ ਇਹਨੂੰ ਰਜਿੰਦਰ ਹਸਪੀਟਲ ਲਿਜੋ ਅਸਲ ਵਿੱਚ ਰਜਿੰਦਰ ਹਸਪਤਾਲ ਲਿਆਏ ਉਰੇ ਡਾਕਟਰ ਨੇ ਚੈੱਕ ਕੀਤਾ ਚੈੱਕ ਅਪ ਕੀਤਾ ਤੇ ਫੇਰ ਵੀ ਇਹਦਾ ਕੋਈ ਸਰੀਰਕ ਸ਼ੋਸ਼ਨ ਹੋਇਆ ਸਾਨੇ ਬੱਚੇ ਨੂੰ ਪੁੱਛਿਆ ਵੀ ਕੀ ਹੋਇਆ ਬੱਚਾ ਕਹਿੰਦਾ ਵੀ ਮੇਰਾ ਰਵਿੰਦੋ ਸਕੂਲ ਹੈ ਯੂ ਐਲ ਕੇ ਜੀ ਚ ਪੜਦਾ ਹੋ ਤੇ ਕੋਈ ਬੰਦਾ ਯੂ ਉਥੇ ਸਰ ਕੋਣ ਹੈ ਕੁਲੀ ਹੈ ਪੀ ਐਨ ਹੈ ਕੋਈ ਹੈ ਨਾ এমਪਲੋਇਆ ਕਲਰਕ ਹੈ ਕੋਈ ਵੀ ਸਾਨੂੰ ਨਹੀਂ ਪਤਾ ਯੀ ਕਿੰਨਾ ਪਛਾਣ ਲਾਂਗਾ ਉਹ ਮੈਨੂੰ ਕੋ ਰੂਮ ਚ ਲੈ ਗਿਆ ਹੌਸਟਲ ਵਾਲੇ ਪੋਸਟ ਰੂਮ ਰੂਮ ਚ ਲੈ ਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ ਠੀਕ ਆ ਪੂਰਾ ਨੇ ਮੇ ਨਾਲ ਮਾਰਿਆ ਵੀ ਚਾਕਲੇਟ ਵੀ ਦਿੱਤੀ ਕਿਨਾਂ ਫਿਰ ਉਹ ਕੋ ਮੇਰੇ ਪੇਟ ਰਹਿਣ ਲੱਗ ਗਿਆ ਮੈਂ ਘਰ ਆ ਕੇ ਦੱਸਿਆ ਨਹੀਂ ਮੈਂ ਡਰ ਗਿਆ ਫਿਰ ਮੈਂ ਸ਼ਾਮ ਨੂੰ ਦੱਸਿਆ ਮੇਰੇ ਘਰ ਦੇ ਹਸਪਤਾਲ ਲੱਗੇ ਫਿਰ ਮੈਂ ਹਸਪਤਾਲ ਆ ਕੇ ਉਹਰੇ ਦੱਸਦੇ ਬੱਚੇ ਨੇ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਹੋ ਰਿਆ ਸੀ ਆ ਕੋਈ ਹੋਰ ਵੀ ਲੋਕ ਸੀ ਉੱਥੇ ਇਹ ਤਾਂ ਨੇ ਦੱਸਿਆ ਬੱਚਾ ਬਹੁਤ ਡਰਿਆ ਹੋਇਆ ਸੀ ਪਹਿਲੀ ਗੱਲ ਤਾਂ ਬਹੁਤ ਡਰਿਆ ਹੋਇਆ ਉਹ ਮੇਰੇ ਸਾਹਮਣੇ ਤੇ ਕਿਨਾਂ ਦੇ ਪਰਿਵਾਰ ਤੋਂ ਕੋਈ ਮੈਡਮ ਸੀ ਉਹਨਾਂ ਨੇ ਦੱਸਿਆ ਮਾਰਾ ਵੀ ਹੈ ਜੋ ਉਹਨੇ ਉਹ ਇੱਕ ਵੀਚ ਆਇਆ ਜੀ ਸੈਕੂਅਲ ਹਰਾਸ਼ਮੈਂਟ ਰਿਪੋਰਟ ਦੇ ਵਿੱਚ ਆਇਆ ਜੀ ਐਸਆਈ ਆ ਜੀ ਆਇਆ ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਛੇਦ ਹਾਂ ਜੀ ਕੋਈ ਹੋਰ ਬੱਚੇ ਵੀ ਸ਼ਿਕਾਰ ਬੱਚੇ ਉਹ ਛੋਟਾ ਬੱਚਾ ਕਹਿੰਦਾ ਹੈ ਕਹਿੰਦਾ ਦੋ ਕੁੜੀਆਂ ਹੋਰ ਨੇ ਦੋ ਕੁੜੀਆਂ ਹੋਰ ਨੇ ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ ਐਮਐਲਆਰ ਕਟਗੀ ਰਿਪੋਰਟ ਹੋ ਚੁੱਕੀ ਹੈ ਇਹਦੀ ਜੀ ਮੈਡੀਕਲ ਹੋ ਚੁੱਕਿਆ ਦਾ ਉਹ ਦਾਖਲ ਹੈ ਬੱਚਾ ਅੰਦਰ ਤੇ ਰਿਕੁਐਸਟ ਹੈ ਵੀ ਸਾਰੇ ਨਾਲ ਚਲੋ ਵੀ ਆਪਣਾ ਇਨਸਾਫ ਦੋ ਨਾ ਇਹਨਾਂ ਨੂੰ ਕੋਈ ਪੁਲਿਸ ਨੂੰ ਕੰਪਲੇਨਟ ਹੋ ਗਈ ਹੈ ਤਾਂ ਹਾਂ ਪੁਲਿਸ ਕੰਪਲੀਟ ਹੋ ਗਈ ਹੈ ਕੰਪਲੀਟ ਆਈ ਹੈ ਜੀ ਆਗੇ ਪੁਲਿਸ ਵਾਲੇ ਕੋਲ ਪੁਲਸ ਵਾਲੇ ਹੈ ਤੱਕ ਤਾਂ ਆਏ ਨਹੀਂ ਜੀ ਕਿੰਨੀ ਦੇਰ ਹੋ ਗਈ ਰਿਪੋਰਟ ਦੇ ਘੰਟਾ ਹੋ ਗਏ ਘੰਟਾ ਘੰਟੇ ਜਿਹੜੇ ਘੰਟਾ ਹੋ ਗਿਆ ਕੋਈ ਫੋਨ ਕਾਲ ਆ ਗਿਆ ਤੁਹਾਨੂੰ ਪੁਲਿਸ ਦਾ ਕੁਛ ਵੀ ਨਹੀਂ ਆਇਆ ਜੀ ਸਕੂਲ ਵੀ ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਹੋ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ ਸਕੂਲ ਪ੍ਰਬੰਧਕਾਂ ਨਾਲ ਕੋਈ ਗਲਤ ਬਾਤ ਹੋਈ ਤਾਂ ਕੋਈ ਗਲਤ ਬਾਤ ਨਹੀਂ ਜੀ ਕਨਫਰਮ ਕੀਤਾ ਦੂਜੀ ਸਕੂਲ ਦੇ ਪ੍ਰਿੰਸੀਪਲ ਹਾਲੇ ਕੁਛ ਨਹੀਂ ਕੀਤਾ ਸਰ ਕਿਉਂਕਿ ਹਾਲੇ ਪਰ ਉਹਨੂੰ ਤਾਂ ਅਜੇ ਕਨਫਰਮ ਹੋਇਆ ਨਹੀਂ ਹੂੰ ਉਹ ਕਨਫਰਮ ਹੋਇਆ ਨਹੀਂ ਹਲੇ ਉਹ ਸਕੂਲ ਜਾਵਾਂਗੇ ਉਹ ਬੰਦ ਨੂੰ ਭਜਾ ਦੇਣਗੇ ਉਹਦਾ ਫਾਇਦਾ ਕੀ ਆ ਪਰ ਪੁਲਿਸ ਨੂੰ ਚਾਹੀਦਾ ਵੀ ਬਚਾ ਕੇ ਪਹਿਲਾਂ ਬੰਦਾ ਟ੍ਰੇਸ ਕਰਨ ਹੂੰ ਆਵਰੇ ਪ੍ਰਭਾਵ ਤੇ ਠੀਕ ਹੈ ਨਹੀਂ ਤਾਂ ਵੀ ਅਸੀਂ ਆਪ ਆਪਣੇ ਕਰਾਂਗੇ ਜੋ ਵੀ ਹੋ ਸਕੇ ਸਾਡਾ ਤੁਮੀ ਠੀਕ ਹੈ ਰਜਿੰਦਰ ਹਸਪੀਟਲ ਸੇਟਮੈਂਟ ਉਹਦੇ ਬੱਚੇ ਨੂੰ ਫੀਰਾਂਸ ਨੇ ਐਡਮਿਟ ਕਰਾਇਆ ਬੱਚੇ ਨੇ ਪੇਟ ਚ ਦਰਦ ਇਸ ਸ਼ਿਕਾਇਤ ਕੀਤੀ ਸੀ ਕਿ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਸੀ ਅਫੀਸਰ ਸੁਵੰਦਚਾ ਤਫਤੀਸ਼ ਕਰਨ ਵਿੱਚ ਸਕੂਲ ਚਾਏ ਹਨ ਬੱਚੇ ਨੇ ਕਹਿ ਰਹੇ ਸਕੂਲ ਦੇ ਗਾਰਡਨ ਮੇਰੇ ਨਾਲ ਬਤਸਾਦੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਕਰ ਫਿਜ਼ੀਕਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਸੁਵੰਦਚਾ ਸਾਰੇ ਟੈਕਨੀਕਲ ਪੁਆਇੰਟ ਤੋਤੇ ਹੋਣੇ ਹਿਊਮਨ ਇੰਟੈਲੀਜੈਂਸ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਉਹ ਕਿਹੜਾ ਹੈ ਕਿਹੜਾ ਕੰਪਨੀ ਬਣ ਸਕੂਲ ਫਿਜ਼ਰਵੰਦ ਸਕੂਲ ਬਸ ਰਾਣੀ ਬਸਟੈਂਡ ਕੋਲ ਉੱਥੇ ਵੀ ਤਫਤੀਸ਼ ਕੀਤੀ ਜਾ ਰਹੀ ਹੈ ਸਾਰੇ ਤਕਰੀਬਤ ਸਰਪਰਵਾ ਨੇ ਵੀ ਗੱਲ ਕਹੀ ਹੈ ਕਿ ਸਾਰੇ ਪੀਸੀਸੀ ਦੇ ਵੀ ਕੈਮਰੇ ਤੋਂ ਗੱਲ ਹੋ ਰਹੀ ਹੈ ਸਾਰੇ ਉਸ ਤੋਂ ਸਰ ਬੱਚੇ ਨੇ ਇਹ ਵੀ ਗੱਲ ਕਹੀ ਹੈ ਕਿ ਹੋਰ ਵੀ ਬੱਚਿਆਂ ਦੇ ਨਾਲ ਐਤਾ ਨਹੀਂ ਕੋਈ ਕੋਈ ਨਹੀਂ ਸਿਰਫ ਇਹ ਗੱਲ ਸਹੀ ਹੈ ਜਿੰਨਾ ਤਾਂ ਮੁਕਸਾ ਦੁਬਾਰਾ ਜੇ ਤਕਰੀਬਤ ਬਾਕੀ ਜਾ ਰਹੀ ਹੈ ਸਰ ਬੱਚਾ ਦਾ ਨਹੀਂ ਸੀ ਤੇ ਜਿਵੇਂ ਬਦਲ ਗਿਆ ਵੀ ਗਾਰਡ ਬੱਚੇ ਨੇ ਦੋ ਬੱਚੇ ਤੇ ਦੱਸਣ ਮਤਾ ਹੋ ਗਿਆ ਵੀ ਗਾਰਡ ਨੇ ਜੋ ਬੱਚੇ ਦੋ ਵਗੈਰਾ ਉਹ ਕਿੰਨੇ ਚਾਲਤੋ ਇੰਨੀ ਸੇਵਾ ਨਹੀਂ ਨਾ बच्चा एमकेसी क्लास करा गाढता तो अधिक वीर होना बच्चे तो किसी किसी को तो उसके वो हां जी साल से एक बार ये की तो नहीं, या नहीं कल 11 बजे का बच्चे ने फ्लैच टाइम बच्चे बाकी तो लास्ट इज तो ये तो सवाल है तो या किसी को क्रिटिकल केयर में शेड्यूल तो अगर ये तो यूनिट फिजिकल मेडिकल एग्जामिनेशन से क्लियर होना भी किसी का कंसल्ट है या सेक्सोलॉजिस्ट कंसल्ट बाकी किसी का प्लीज